ਇਹ ਤੁਸੀਂ ਆਪਣੇ ਵੱਲੋਂ ਢਾਇਆ?
ਜਿਹੜੀਆਂ ਸੜਕਾਂ ਉਹ ਖਰਾਬ ਹੋ ਚੁੱਕੀਆਂ ਨੇ, ਉਸ ਦਾ
ਨਹੀਂ, ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਦੇ ਨਾਲ ਫਿਰ ਕਾਫੀ ਹੋਰ ਵੀ ਨੇ। ਕਰ ਦੋ ਸਾਫ ਸਾਰੇ, ਸਾਰੇ ਸਾਫ ਕਰ ਦੋ ਨਾ, ਇਹਨਾਂ ਨੂੰ ਦੁੱਖ ਤਾਂ ਨਾ ਲੱਗੇ।
ਸਾਨੂੰ ਦੁੱਖ ਨਾ ਹੋਵੇ, ਸਾਰੇ ਸਾਫ।
ਜਾਂ ਤਾਂ ਦੇਖੋ ਜੀ, ਕੱਲ ਨੂੰ ਸਾਫ਼ ਕਰੋ ਸਾਰੇ।
ਮੇਰੀ ਗੱਲ ਸੁਣੋ, ਜਦੋਂ ਤੁਸੀਂ ਇੰਨੇ ਸ਼ੈੱਡ ਦੇਖੇ ਵੀ ਇਲੀਗਲ, ਤੁਹਾਨੂੰ ਕੱਲਾ ਇਹ ਕਿਉਂ ਦਿਖਿਆ?
ਮੈਡਮ ਜੀ, ਆਪਣੀ ਜਗ੍ਹਾ 'ਚ ਪਾਇਆ ਹੋਇਆ ਜੀ, ਜੋ 33 ਛੱਡੀ ਹੋਈ ਹੈ।
ਗੈਰ ਕਾਨੂੰਨੀ ਹੈ ਉਹ ਸਭ, ਚਾਹੇ ਉਹ ਘੱਟ ਆ ਚਾਹੇ ਜ਼ਿਆਦਾ ਹੈ, ਆਪਾਂ ਸਾਫ਼ ਕਰ ਲੈਂਦੇ। ਤੇ ਇੱਕ ਗੱਲ ਮੈਂ ਕਲੀਅਰ ਡਾਇਰੈਕਸ਼ਨ ਦਿੰਦੀ ਹੈ ਵੀ ਪਿਛਲੇ ਦਿਨੀ ਵੀ ਮੈਂ ਜਿਹੜੀਆਂ ਨਜਾਇਜ਼ ਉਸਾਰੀਆਂ ਸੀ, ਉਹ ਢਾਈਆਂ ਸੀ।
ਉਹ ਮੈਡਮ ਅਸੀਂ ਮੰਨ ਗਏ।
ਸੁਣੋ ਤਾਂ ਲਓ, ਸੁਣੋ ਤਾਂ ਲਓ। ਉਹ ਢਾਈਆਂ ਸੀ, ਇੱਥੇ ਮੀਡੀਆ ਖੜਾ। ਉਹ ਢਾਉਣ ਤੋਂ ਬਾਅਦ ਕੀ ਹੋਇਆ? ਕਈ ਦੁਬਾਰੇ ਬਣ ਗਈਆਂ। ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੋਣਾ ਵੀ ਖੌਰੇ ਮੈਡਮ ਨੇ ਬੁਲਾ ਬਲੂ ਕੇ ਹੁਣ ਦੁਬਾਰੇ ਬਣਵਾਤੀ। ਉਹ ਕੱਲ ਮੈਂ ਫੇਰ ਸਾਰੀਆਂ ਢਾਈਆਂ ਉਹਨਾਂ ਦੀਆਂ ਜਿੰਨੀਆਂ ਬਣੀਆਂ ਹੋਈਆਂ ਸੀ। ਤੁਸੀਂ ਮੈਨੂੰ ਨਹੀਂ ਪਤਾ ਕਿਹਦੀ ਸ਼ਹਿ ਤੇ ਆ ਕੇ ਜਿਹੜੇ ਵੀ ਕੋਈ ਕੰਸਟਰਕਸ਼ਨ ਵਾਲੇ ਹੈਗੇ ਨੇ, ਕੋਈ ਸਾਡਾ ਬੰਦਾ ਕਵੇ, ਕੋਈ ਬਾਹਰੋਂ ਬੰਦਾ ਕਵੇ, ਕੋਈ ਵੀ ਬੰਦਾ ਕਵੇ ਸਾਡੇ ਨਾਂ ਉੱਤੇ ਵੀ ਨਹੀਂ, ਅਸੀਂ ਸੈਟਿੰਗ ਕਰ ਲਵਾਂਗੇ, ਤੁਸੀਂ ਬਣਾ ਲਓ। ਜਿਸ ਥਾਂ ਉੱਤੇ ਵੀ ਬਲਡੋਜ਼ਰ ਅਸੀਂ ਚਲਾ ਦਿੱਤਾ ਹੈ, ਕੋਈ ਵੀ ਗੈਰ ਕਾਨੂੰਨੀ ਉਸਾਰੀ ਹੋਈ ਹੋਈ ਆ, ਉਹਨੇ ਢਹਿਣਾ ਹੈ। ਉਹ ਕਿਸੇ ਦੀ ਵੀ ਸਿਫਾਰਿਸ਼ ਉੱਤੇ ਤੁਹਾਡੀ ਦੁਬਾਰੇ ਨਹੀਂ ਬਣਨੀ। ਹੁਣ ਤੁਸੀਂ ਪਹਿਲਾਂ ਖਰਚਾ ਕੀਤਾ ਸੀ, ਤੁਸੀਂ ਸਾਰੀ ਸੜਕ ਰੋਕ ਕੇ ਗੈਰ ਕਾਨੂੰਨੀ ਉਸਾਰੀਆਂ ਕੀਤੀਆਂ, ਉਹ ਢਾਈਆਂ, ਹੁਣ ਤੁਸੀਂ ਦੁਬਾਰੇ ਬਣਾ ਲਈਆਂ। ਮੈਨੂੰ ਨਹੀਂ ਪਤਾ ਕਿਹਦੀ ਚੱਕ ਚੱਕ ਕੇ, ਪਰ ਇਹ ਕੰਮ ਨਾ ਕਰੋ। ਆਪਣਾ ਨੁਕਸਾਨ ਤੁਸੀਂ ਆਪ ਕਰਾਉਣਾ ਹੈ। ਤੁਸੀਂ ਕੋਈ ਪ੍ਰਧਾਨ ਕਵੇ ਬਣਾ ਲਓ, ਇੱਥੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਕਿ ਮੈਂ ਬੈਠਾ, ਇੱਥੇ ਕੋਈ ਨਹੀਂ ਬੈਠਾ। ਤੁਹਾਡੇ ਸਾਰਿਆਂ ਦੇ ਸਿਰ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਬੈਠੇ ਨੇ। ਉਹਨਾਂ ਦੀ ਇਹ ਸਖਤ ਜਿਹੜੀ ਹਦਾਇਤ ਹੈ, ਇੱਥੇ ਤੁਹਾਡੇ ਸਿਰ ਉੱਤੇ ਸਰਕਾਰ ਬੈਠੀ ਹੈ ਆਮ ਆਦਮੀ ਪਾਰਟੀ ਦੀ। ਖਰੜ ਦੇ ਵਿੱਚ ਨਵੀਂ ਕਮੇਟੀ ਬਣੀ ਹੈ। ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਿਆ ਹੈ ਭਾਰੀ ਪੂਰੀ ਦੀ ਪੂਰੀ ਸਰਬਸੰਮਤੀ ਦੇ ਨਾਲ। ਇੱਕ ਸਾਲ ਦੇ ਅੰਦਰ ਉਹ ਖਰੜ ਦਾ ਨਕਸ਼ਾ ਤੁਹਾਨੂੰ ਬਦਲਿਆ ਬਦਲਿਆ ਦਿਖਣਾ ਵੀ ਖਰੜ ਵਿੱਚ ਕੰਮ ਹੋ ਰਹੇ ਨੇ, ਕਿਵੇਂ ਹੋ ਰਹੇ ਨੇ ਤੇ ਖਰੜ ਦਾ ਬਣ ਕੀ ਗਿਆ। ਤੇ ਮੈਂ ਬੇਨਤੀ ਕਰਦੀ ਹਾਂ ਕੁਰਾਲੀ ਦੇ ਐਮਸੀ ਸਾਹਿਬਾਨਾਂ ਨੂੰ, ਜਿਸ ਦਿਨ ਤੁਸੀਂ ਕੁਰਾਲੀ ਦੀ ਕਮੇਟੀ ਬਣਾ ਇੱਥੋਂ ਬਦਲ ਕੇ ਆਮ ਆਦਮੀ ਪਾਰਟੀ ਦੀ ਬਣਾ ਦਿੱਤੀ, ਕੁਰਾਲੀ ਦਾ ਜਿਹੜੀਆਂ ਨਿੱਕੀਆਂ ਨਿੱਕੀਆਂ 70 ਸਾਲ ਹੋ ਗਏ ਗਲੀਆਂ ਨਾਲੀਆਂ ਦਾ ਕੰਮ ਹਲੇ ਤੱਕ ਖੜਾ ਹੈ। ਮੈਂ ਤੁਹਾਡੇ ਕੋਲ ਇਹ ਤਾਂ ਹੈ ਨਹੀਂ ਵੀ ਕੁਰਾਲੀ ਵਿੱਚ ਪੈਸੇ ਹੈ ਨਹੀਂ ਨਾ। ਕੁਰਾਲੀ ਵਿੱਚ 90 ਸਫਾਈ ਕਰਮਚਾਰੀ ਕੰਮ ਕਰਦੇ ਨੇ, ਐਮਸੀ ਸਾਹਿਬਾਨ। ਮੈਂ ਇੱਥੇ ਜਿਹੜੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਆ, ਉਹਨਾਂ ਨੂੰ ਕੰਮ ਤੇ ਤੋਰੋ ਸਾਰਿਆਂ ਨੂੰ। ਉਹਨਾਂ ਨੂੰ ਜਿਹੜੀ ਉਹਨਾਂ ਦਾ ਸਮਾਂ ਬਰਬਾਦ ਕੀਤਾ ਜਾ ਰਿਹਾ। ਲੋਕ ਇਹ ਗੱਲ ਪੁੱਛ ਰਹੇ ਨੇ ਵੀ ਸਫਾਈ ਹੁੰਦੀ ਨਹੀਂ ਤੇ ਕਿਉਂ ਨਹੀਂ ਹੁੰਦੀ? ਗਲੀਆਂ ਨਾਲੀਆਂ ਹਲੇ ਤੱਕ ਬਣੀਆਂ ਨਹੀਂ ਤੇ ਕਿਉਂ ਨਹੀਂ ਬਣੀਆਂ? ਉਹਨਾਂ ਨੂੰ ਬਣਾਓ, ਨਹੀਂ ਛੱਡੋ, ਆਮ ਆਦਮੀ ਪਾਰਟੀ ਨੂੰ ਦਈਓ, ਅਸੀਂ ਤੁਹਾਨੂੰ ਕੰਮ ਕਰਕੇ ਦਿਖਾਈਏ। ਤੇ ਜੇ ਇੱਕ ਦੇ ਉੱਤੇ ਬਲਡੋਜ਼ਰ ਚਲਾਇਆ ਨਾ, ਇੱਕ ਜਾ ਕੇ ਤੁਸੀਂ ਪੱਧਰਾ ਕੀਤਾ ਹੈ, ਸਾਰਿਆਂ ਦਾ ਕਰੋ। ਇੱਕ ਨੂੰ ਕਿਉਂ ਮਹਿਸੂਸ ਕਰਾਉਂਦੇ ਹੋ ਇਕੱਲੇ ਬੰਦੇ ਨੂੰ?
ਹਾਂਜੀ, ਸਾਨੂੰ
ਮੈਡਮ ਜੀ, ਅਸੀਂ ਤਾਂ ਬੇਟੇ ਵਾਸਤੇ ਕਰਿਆ। ਦੇਖੋ, ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਬੱਚਿਆਂ ਨੂੰ ਕੰਮ ਲਾਓ, ਅਸੀਂ ਇਹਨੂੰ ਬਾਹਰ ਜਾਣੇ ਤੇ ਰੋਕਿਆ, ਸਾਨੂੰ ਪਤਾ ਅਸੀਂ ਕਿਵੇਂ ਰੋਕਿਆ ਇਹਨੂੰ।
ਹੁਣ ਐਸੀ ਜਗ੍ਹਾ ਤੇ ਪਾਇਆ ਜੀ।
ਛੋਟਾ ਉਦਘਾਟਨ ਨੂੰ ਕੰਮ ਕੱਲ ਨੂੰ ਇਹ ਗਲਤ ਰਾਹ ਤੇ ਤੁਰ ਗਿਆ, ਸਾਡੀ ਤਾਂ ਜ਼ਿੰਦਗੀ ਬਰਬਾਦ ਹੈ ਜੀ।
ਇਨਕੁਆਇਰੀ ਕਰਕੇ
ਅਸੀਂ ਕੀ ਕਰਾਂਗੇ ਜੀ?
ਸਾਡੀ ਜਗ੍ਹਾ ਤੇ ਪਾਇਆ।
ਅਸੀਂ ਤੁਹਾਡਾ ਚੈੱਕ ਕਰਦੇ
ਹਾਂਜੀ, ਸਾਨੂੰ ਚੈੱਕ ਕਰਕੇ ਜਾਈਓ ਅੱਜ।
ਆਓ ਉਦਘਾਟਨ ਕਰ ਲਓ।
ਪਿੱਛੇ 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 ਹੋ ਜਾਓ ਯਾਰ ਥੋੜਾ।
2023 में भी मिली थी। हमारे उधर नदी है, बारह मंदिर में नदी की बड़ी
जो वार्ड नंबर 6 में द्वादश चौक मिलके है जी।
मैं आपको ना परसों का भी देख रही हूँ, देखो कितनी वीडियो।
ਨਹੀਂ ਨਹੀਂ।
ਮੈਮ, ਗੱਲ ਸੁਣੋ, ਅਗਲੇ ਪੁਆਇੰਟ ਤੇ
ਇਹਨਾਂ ਦਾ ਨਹੀਂ ਮੈਡਮ ਜੀ।
ये देखो, परसों का वीडियो, हमारे घर ये देखो बुरे हाल है यहाँ पे।
ਸਾਰਿਆਂ ਦੀ ਈਜ਼ੀ ਹੋ ਜਾਊਗਾ।
ਇਹਨਾਂ ਦਾ ਆਪਾਂ ਨੇ ਉਹ ਪਾਸ ਹੀ ਕਰਾਏ ਸਰ।
मैं आपसे बात करूँ, ये उद्घाटन कर, मैंने आपसे बात
ਮੈਂ ਕਹਿ ਰਹੀ ਹਾਂ।
ਆਓ ਜੀ ਆਓ, ਇਹ ਸਾਹਿਬ।
ਥੋੜਾ ਪਿੱਛੇ ਪਿੱਛੇ ਹੋ ਜਾਓ।
ਇੱਕ ਮਿੰਟ, ਇੱਕ ਮਿੰਟ ਪਿੱਛੇ ਮੈਡਮ, ਇੱਕ ਮਿੰਟ ਜੀ, ਮੈਡਮ, ਇੱਕ ਮਿੰਟ ਜੀ, ਪਿੱਛੇ ਆਓ ਮੇਰੇ, ਪਿੱਛੇ ਆਓ ਸਾਰੇ ਯਾਰ, ਸਾਰੇ ਪਿੱਛੇ ਆਓ, ਪਿੱਛੇ ਕਰੋ ਸਾਰੇ ਇਹਨਾਂ ਨੂੰ, ਪਿੱਛੇ ਆਓ ਯਾਰ, ਪਿੱਛੇ ਕਰਦੇ ਸਾਰੇ।
ਦੇਖਿਓ ਵੀਰ ਜੀ ਮਾੜਾ ਜਿਹਾ।
ਸਾਈਡ ਤੇ ਹੋ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਸਾਈਡ ਤੇ
ਇੱਕ ਮਿੰਟ ਜਿਹਾ ਹਟ ਜਾ।
ਅਸ਼ਵਨੀ, ਬੜਾ ਪਿੱਛੇ ਨੂੰ ਹੋ ਜੀ, ਅਸ਼ਵਨੀ ਜੀ। ਆ ਤਸਵੀਰਾਂ 5 ਕਰੋੜ ਦੇ ਕਰੀਬ ਦੇ ਜਿਹੜੇ ਵਿਕਾਸ ਕਾਰਜ ਉਹਨਾਂ ਦਾ ਉਦਘਾਟਨ ਜਿਹੜਾ ਉਹ ਕੀਤਾ ਗਿਆ। ਸਾਹਮਣੇ ਜਾਓ ਜੀ।
ਉਹ ਸਪੀਡ ਪਰ ਹੋ।